ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਬੜੀ ਆਮ ਸਮੱਸਿਆ ਆ ਰਹੀ ਹੈ ਮੱਝਾਂ ਦੇ ਵਿੱਚ ਵੀ, ਮੱਝਾਂ ਐਤਕੀਂ ਦੁੱਧ ਬੜੀ ਜਲਦੀ ਭੱਜ ਰਹੀਆਂ ਲੈ ਕੇ, ਦੁੱਧ ਨਹੀਂ ਉਤਰਦਾ ਜਾਂ ਇੱਕ ਟਾਈਮ ਪੈ ਜਾਂਦੀਆਂ, ਇੱਕ ਡੰਗ ਪੈ ਜਾਂਦੀਆਂ। ਆਮ ਸਮੱਸਿਆ, ਇਹਦੇ ਬਾਰੇ ਸਮਝਣ ਦੀ ਲੋੜ ਹੈ। ਕੁਝ ਦਵਾਈਆਂ ਤੇ ਕੁਝ ਹੱਲ ਮੈਂ ਤੁਹਾਨੂੰ ਦੱਸੂੰਗਾ। ਪਹਿਲੀ ਗੱਲ ਜ਼ਰੂਰੀ ਹੈ ਵੀ ਪਸ਼ੂਆਂ ਦੇ ਤਾਪਮਾਨ ਦਾ ਧਿਆਨ ਰੱਖੋ। ਸਿੱਧੀ ਹਵਾ ਜਦੋਂ ਪਸ਼ੂ ਨੂੰ ਲੱਗੂਗੀ ਤਾਂ ਦੁੱਧ ਉਹਦਾ ਬੜੀ ਜਲਦੀ ਇੱਕ ਡੰਗ ਹੋ ਜਾਣਾ। ਹਵਾ ਤੋਂ ਬਚਾ ਕੇ ਰੱਖੋ। ਸ਼ੈੱਡਾਂ ਦੇ ਵਿੱਚ ਕਿਤੇ ਵੀ ਸਿੱਧੀ ਹਵਾ ਨਾ ਲੱਗਦੀ ਹੋਵੇ। ਮੱਝਾਂ 'ਚ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ। ਦੂਜੇ ਨੰਬਰ ਤੇ ਹੈ ਦੇਖੋ ਕੈਲਸ਼ੀਅਮ ਦੀ, ਫਾਸਫੋਰਸ, ਮੈਗਨੀਸ਼ੀਅਮ, ਇਹਦੀ ਘਾਟ। ਤਿੰਨ ਵੱਡੇ ਤੱਤ ਨੇ। ਅਸੀਂ ਛੋਟੇ ਤੱਤਾਂ ਦੀ ਗੱਲ ਕਰਦੇ ਹਾਂ, ਵੱਡੇ ਤੱਤਾਂ ਦੀ ਗੱਲ ਨਹੀਂ ਕਰਦੇ। ਕੈਲਸ਼ੀਅਮ, ਫਾਸਫੋਰਸ, ਮੈਗਨੀਸ਼ੀਅਮ ਜਿਹੜਾ ਹੈਗਾ, ਇਹਦੇ ਵਾਸਤੇ ਮਿਨਰਲ ਮਿਕਸਚਰ ਜਿਹੜਾ ਹੈਗਾ, ਵਧੀਆ ਧਾਤਾਂ ਦਾ ਚੂਰਾ 100-125 ਰੁਪਏ ਕਿਲੋ ਵਾਲਾ, 200 ਗ੍ਰਾਮ ਹਰ ਰੋਜ਼ ਪ੍ਰਤੀ ਪਸ਼ੂ ਦੇਣਾ ਯਕੀਨੀ ਬਣਾਓ। ਤੀਜੇ ਨੰਬਰ ਤੇ ਪਸ਼ੂਆਂ ਦੇ ਥੱਲੇ ਪਰਾਲੀ ਪਾਉਣੀ ਜਿਹੜੀ ਉਹ ਯਕੀਨੀ ਬਣਾਓ। ਪਰਾਲੀ ਬਹੁਤ ਜ਼ਰੂਰੀ ਹੈ। ਅਸੀਂ ਪਰਾਲੀ ਨਹੀਂ ਪਾਉਂਦੇ, ਤੂੜੀ ਪਾ ਦਿੰਦੇ ਹਾਂ। ਗੱਦੇ ਜਿਹੜੇ ਹੈਗੇ ਉਹਨਾਂ ਨਾਲ ਠੰਡ ਵੱਧਦੀ ਹੈ, ਘਟਦੀ ਨਹੀਂ ਹੈਗੀ। ਮੈਟ ਜਿਹੜੇ ਹੈਗੇ, ਪਰਾਲੀ ਪਾਉਣੀ ਯਕੀਨੀ ਪਾਓ, ਤੂੜੀ ਪਾਉਣ ਨਾਲ ਨਹੀਂ ਗੱਲ ਪਾਉਣੀ। ਪਰਾਲੀ ਤੁਹਾਡੀ ਗਲ ਜਾਣੀ ਹੈ 5-7 ਦਿਨ ਚ, ਜਦੋਂ ਉਹਨੂੰ ਤੁਸੀਂ ਚੱਕ ਕੇ ਰੂੜੀਆਂ ਤੇ ਪਾ ਸਕਦੇ ਹੋ। ਚੌਥੇ ਨੰਬਰ ਤੇ ਜਦੋਂ ਪਸ਼ੂਆਂ ਨੂੰ ਠੰਡ ਲੱਗਦੀ ਹੈ ਤਾਂ ਹੀਟਰ ਲਾਉਣਾ ਜ਼ਰੂਰੀ ਬਣਾਓ। ਹੀਟਰ ਤੋਂ ਬਿਨਾਂ ਗੱਲ ਨਹੀਂ ਬਣਨੀ। ਸਾਰੇ ਮਹੀਨੇ ਡੇਢ ਮਹੀਨੇ ਦੀ ਠੰਡ ਹੁੰਦੀ ਹੈ, ਪਰ ਨੁਕਸਾਨ ਬਹੁਤ ਜ਼ਿਆਦਾ ਕਰ ਜਾਂਦੀ ਹੈ। ਪੰਜਵੇਂ ਨੰਬਰ ਤੇ ਬਹੁਤ ਹੀ ਜ਼ਰੂਰੀ ਗੱਲ ਕੀ ਹੈ, ਪਾਣੀ ਜਿਹੜਾ ਪੀਣ ਵਾਲਾ, ਕਿਉਂਕਿ ਦੁੱਧ 'ਚ 87% 88% ਪਾਣੀ ਹੁੰਦਾ ਹੈ। ਪਾਣੀ ਪੀਣ ਵਾਲਾ ਤਾਜ਼ਾ ਹੋਵੇ, ਠੰਡਾ ਨਾ ਹੋਵੇ। ਰਾਤ ਨੂੰ ਪਾਣੀ ਚੱਕ ਦਿਓ। ਜੇ ਰਾਤ ਨੂੰ ਪਾਣੀ ਪਸ਼ੂ ਕੋਲ ਹੋਊਗਾ, ਠੰਡਾ ਹੋ ਜਾਊਗਾ, ਉਹਦੇ ਨਾਲ ਵੀ ਟੈਂਪਰੇਚਰ ਘਟਦਾ ਹੈ। ਟੈਂਪਰੇਚਰ ਘਟਣ ਨਾਲ ਦੁੱਧੋਂ ਭੱਜਦਾ। ਦਵਾਈਆਂ ਦਾ ਇਲਾਜ ਹੈ। ਪਹਿਲੀ ਗੱਲ ਦੇਖੋ, ਆਪਾਂ ਗੱਲ ਕੀਤੀ ਹੈ ਕੈਲਸ਼ੀਅਮ, ਫਾਸਫੋਰਸ, ਮੈਗਨੀਸ਼ੀਅਮ ਦੀ। ਇਹਦੇ ਵਿੱਚ ਜੇ ਐਮਰਜੈਂਸੀ ਹੈ ਤਾਂ ਪਸ਼ੂ ਨੂੰ ਮਾਈਫੈਕਸ ਦੀ ਬੋਤਲ ਲਵਾਓ। ਔਰ ਇੱਕ ਦਵਾਈ ਮੈਂ ਬੜੀ ਅੱਛੀ ਮੈਂ ਦੇਖੀ ਹੈ, ਵੈਸੇ ਹੋਮਪੈਥੀ ਦਵਾਈਆਂ ਵੀ ਲੋਕੀ ਜਿਵੇਂ ਇਲੈਕਟ੍ਰੋਮੂਡ ਵਗੈਰਾ ਵਰਤਦੇ ਆ, ਉਹਦੇ ਵੀ ਰਿਜ਼ਲਟ ਹੈ। ਇੱਕ ਪ੍ਰੋਡਕਟ ਆਉਂਦਾ, ਮੈਂ ਯੂਜ਼ ਕਰਕੇ ਦੇਖਿਆ, ਮਤਲਬ ਕਿ ਮੇਰੇ ਤਜਰਬੇ 'ਚ ਮੈਂ ਦੇਖਿਆ ਵਧੀਆ ਰਿਜ਼ਲਟ, LDM ਆਉਂਦਾ। LDM ਜਿਹੜਾ ਹੈਗਾ 1 ਲੀਟਰ 3 ਲੀਟਰ ਦੀ ਪੈਕਿੰਗ ਹੈ ਮੇਰੇ ਖਿਆਲ 'ਚ, ਤੁਸੀਂ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ। ਇਹ ਤੁਸੀਂ 100 ml ਸਵੇਰੇ ਸ਼ਾਮ ਦੇ ਸਕਦੇ ਹੋ। ਪਰ ਦਵਾਈਆਂ ਜਿਹੜੀਆਂ ਹੈਗੀਆਂ ਵਧੀਆ ਖੁਰਾਕ ਦਾ, ਵਧੀਆ ਪ੍ਰਬੰਧਨ ਦਾ ਬਦਲ ਨਹੀਂ ਹੈਗੀਆਂ, ਕਿਉਂਕਿ ਉਹ ਖੁਰਾਕੀ ਮਸਲੇ ਹੈ, ਖੁਰਾਕ ਨਾਲ ਹੀ ਹੱਲ ਹੋਣੇ ਆ। ਸੋ ਪਹਿਲਾਂ ਜਿਹੜੇ ਖੁਰਾਕੀ ਮਸਲੇ ਉਹ ਸਹੀ ਕਰੀਏ, ਦਵਾਈਆਂ ਦਾ ਵੀ ਨਾਲ ਥੋੜ੍ਹਾ ਬਹੁਤਾ ਸਹਿਯੋਗ ਰਹੂਗਾ, ਪਰ ਖੁਰਾਕੀ ਮਸਲੇ ਖੁਰਾਕ ਨਾਲ ਹੀ ਹੱਲ ਹੋਣੇ ਆ। ਵਧੇਰੇ ਜਾਣਕਾਰੀ ਵਾਸਤੇ ਕੋਈ ਨੇੜੇ ਦਾ ਤੁਹਾਡਾ ਪਸ਼ੂ ਪਾਲਣ ਮਾਹਰ ਉਹਦੇ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।